ਬਹੁਤ ਸਾਰੇ ਸਕੂਲਾਂ ਤੋਂ ਫੋਨ ਆ ਰਹੇ ਆ ਕਿ O T R ਸੰਬੰਧੀ ਜਿਹੜੇ ਆ ਐਸ ਐਮ ਐਸ ਪ੍ਰਾਪਤ ਹੋ ਰਹੇ ਆ ਪੇਰੈਂਟਸ ਨੂੰ ਅਤੇ ਟੀਚਰਸ ਨੂੰ। O T R ਕੀ ਹੈ ਅਤੇ ਇਹ ਕਿਸ ਤਰੀਕੇ ਨਾਲ ਇਹਦਾ ਪ੍ਰੋਸੈਸ ਨੂੰ ਫੋਲੋ ਕੀਤਾ ਜਾਣਾ? ਨੈਸ਼ਨਲ ਸਕਾਲਰਸ਼ਿਪ ਪੋਰਟਲ 'ਤੇ ਜਿਹੜੇ ਵੀ ਬੱਚੇ ਕਿਸੇ ਵੀ ਸਕੀਮ ਅਧੀਨ ਜਿਹੜੇ ਆ ਉਹ ਰਜਿਸਟਰਡ ਆ, ਉਹਨਾਂ ਦੀ ਇਸ ਵਾਰੀ ਵਨ ਟਾਈਮ ਰਜਿਸਟ੍ਰੇਸ਼ਨ ਹੋਣੀ ਹੈ। O T R ਇਹ ਹੈ ਕੀ ਹੈ? ਇਹ ਬਾਇਓ ਸੌਰੀ ਫੇਸ ਅਥੈਂਟੀਕੇਸ਼ਨ ਆ, ਠੀਕ ਹੈ। ਬੱਚੇ ਦੀ ਫੇਸ ਅਥੈਂਟੀਕੇਸ਼ਨ ਹੋਏਗੀ ਐਪ ਦੇ ਥਰੂ, ਠੀਕ ਹੈ ਜੀ। ਐਪ ਜਿਹੜੀ ਹੈਗੀ ਹੈ, ਇਹਨੂੰ ਤੁਸੀਂ ਗੂਗਲ ਦੇ ਪਲੇ ਸਟੋਰ 'ਚ ਸਰਚ ਕਰ ਲੈਣਾ N S P O T R ਲਿਖ ਕੇ। ਐਪ ਦਾ ਲੋਗੋ ਜਿਹੜਾ ਹੈਗਾ, ਇਹ ਮੈਂ ਸਾਹਮਣੇ ਸ਼ੋਅ ਕਰਾਇਆ ਹੋਇਆ, ਧਿਆਨ ਨਾਲ ਦੇਖ ਲਓ। ਇਹੀ ਇੰਸਟਾਲ ਕਰਨੀ ਹੈ ਐਪ, ਕਿਉਂਕਿ ਐਨ ਐਸ ਪੀ ਦੀਆਂ ਐਪ ਜਿਹੜੀਆਂ ਉਹ ਬਹੁਤ ਸਾਰੀਆਂ ਮਿਲ ਜਾਣਗੀਆਂ ਤੁਹਾਨੂੰ ਪਲੇ ਸਟੋਰ 'ਚ, ਪਰ ਆਪਾਂ ਇੱਥੇ N S P O T R app install ਕਰਨੀ ਹੈ। ਇੰਸਟਾਲ ਕਰਨ ਤੋਂ ਬਾਅਦ ਓਪਨ 'ਤੇ ਕਲਿੱਕ ਕਰ ਦੇਣਾ। ਓਪਨ ਤੋਂ ਕਲਿੱਕ ਕਰਨ ਤੋਂ ਬਾਅਦ ਇਸ ਤਰੀਕੇ ਨਾਲ ਨਵੀਂ ਲੌਗਇਨ ਵਿੰਡੋ ਆ ਜਾਏਗੀ। ਜੇ I D password ਤੁਹਾਡੇ ਕੋਲ ਹੈਗਾ, O T R ਹੋ ਚੁੱਕਾ ਹੈ, ਲੌਗਇਨ ਸਕਾਲਰਸ਼ਿਪ ਅਪਲਾਈ ਕਰਨੀ ਹੈ, then ਇਹ ਉਹਦੇ ਲਈ ਆਪਸ਼ਨ ਦਿੱਤੀ ਹੋਈ ਲੌਗਇਨ ਕਰਨ ਲਈ। ਰਜਿਸਟ੍ਰੇਸ਼ਨ, ਜਿਹੜੀ ਰਜਿਸਟ੍ਰੇਸ਼ਨ ਮੈਂ ਪਹਿਲੀ ਵੀਡੀਓ ਵਿੱਚ ਦੱਸੀ ਸੀ ਵੀ ਕਿਵੇਂ ਰਜਿਸਟ੍ਰੇਸ਼ਨ ਕਰਨੀ, ਨਵੀਂ ਰਜਿਸਟ੍ਰੇਸ਼ਨ ਕਿਸ ਤਰੀਕੇ ਨਾਲ ਕਰਨੀ ਹੈ, ਉਹ ਰਜਿਸਟ੍ਰੇਸ਼ਨ ਇੱਥੋਂ ਵੀ ਕੀਤੀ ਜਾ ਸਕਦੀ ਹੈ। ਸਟੈਪ ਉਹੀ ਰਹਿਣਗੇ ਜਿਹੜੇ ਪਿਛਲੀ ਵੀਡੀਓ ਵਿੱਚ ਦੱਸੇ ਗਏ ਸੀ, ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਜਿਹਦੇ ਨਾਲ ਰੈਫਰੈਂਸ ਨੰਬਰ ਮਿਲਿਆ ਸੀਗਾ, ਜਿਹਦੇ ਨਾਲ ਅੱਗੇ ਜਾ ਕੇ ਆਪਾਂ O T R ਕਰਨ ਜਾ ਰਹੇ ਹਾਂ, ਠੀਕ ਹੈ। O T R ਲਈ ਜਿਹੜਾ ਹੈਗਾ ਰੈਫਰੈਂਸ ਨੰਬਰ ਆਪਾਂ ਨੂੰ ਰਜਿਸਟ੍ਰੇਸ਼ਨ ਤੋਂ ਬਾਅਦ ਪ੍ਰਾਪਤ ਹੋ ਚੁੱਕਾ, ਇਸ ਲਈ ਉਸੇ ਰੈਫਰੈਂਸ ਨੰਬਰ ਦੇ ਨਾਲ ਆਪਾਂ ਫੇਸ ਅਥੈਂਟੀਕੇਸ਼ਨ ਕਰਾਂਗੇ। ਲਾਸਟ ਥਰਡ ਆਪਸ਼ਨ ਹੈਗੀ ਆ E K Y C by Face Auth, ਠੀਕ ਹੈ। ਫੇਸ ਅਥੈਂਟੀਕੇਸ਼ਨ ਰਾਹੀਂ ਆਪਾਂ K Y C ਕਰਨੇ ਆ, ਠੀਕ ਹੈ ਜੀ। K Y C ਜਿਹੜਾ ਕਰਨ ਲਈ ਇੱਥੇ ਕਲਿੱਕ ਕੀਤਾ। ਕਲਿੱਕ ਕਰਨ ਨਾਲ ਇਸ ਤਰੀਕੇ ਨਾਲ ਨਵੀਂ ਸਕਰੀਨ ਜਿਹੜੀ ਆ, ਉੱਤੇ ਰੈਫਰੈਂਸ ਨੰਬਰ ਮੈਂ ਪਹਿਲਾਂ ਹੀ ਦੱਸ ਚੁੱਕਾ, ਇਹ ਐਸ ਐਮ ਐਸ ਰਾਹੀਂ ਰਜਿਸਟਰ ਮੋਬਾਈਲ ਨੰਬਰ 'ਤੇ ਆ ਜਾਣਾ ਰਜਿਸਟ੍ਰੇਸ਼ਨ ਤੋਂ ਬਾਅਦ, ਅਤੇ ਕਈਆਂ ਨੂੰ ਐਸ ਐਮ ਐਸ ਆਲਰੇਡੀ ਪਹਿਲਾਂ ਹੀ ਆ ਚੁੱਕੇ ਹੋਏ ਆ, ਅਤੇ ਨਹੀਂ ਤਾਂ ਤੁਸੀਂ ਜਿਹੜਾ ਹੈਗਾ ਉੱਥੇ ਤੁਸੀਂ ਦੁਬਾਰਾ ਫੋਰਗੇਟ ਰੈਫਰੈਂਸ ਨੰਬਰ 'ਤੇ ਜਾ ਕੇ ਮੋਬਾਈਲ ਨੰਬਰ ਭਰ ਕੇ ਦੁਬਾਰਾ ਵੀ ਤੁਸੀਂ ਰੈਫਰੈਂਸ ਨੰਬਰ ਲੈ ਸਕਦੇ ਹੋ, ਜੇ ਬਾਈ ਬਾਈ ਚਾਂਸ ਤੁਹਾਡੇ ਕੋਲ ਰੈਫਰੈਂਸ ਨੰਬਰ ਨਹੀਂ ਹੈਗਾ ਤਾਂ, ਠੀਕ ਹੈ ਜੀ। ਗੈਟ O T P 'ਤੇ ਕਲਿੱਕ ਕਰੋਗੇ, ਇਸ ਤਰੀਕੇ ਨਾਲ O T P ਪ੍ਰਾਪਤ ਹੋ ਜਾਏਗਾ ਰਜਿਸਟਰ ਮੋਬਾਈਲ ਨੰਬਰ 'ਤੇ। O T P ਭਰਨ ਤੋਂ ਬਾਅਦ ਕੈਪਚਾ ਕੋਡ ਮੈਚ ਕਰੋਗੇ, then next button 'ਤੇ ਕਲਿੱਕ ਕਰਾਂਗੇ। ਇਸ ਤਰੀਕੇ ਨਾਲ ਬੱਚੇ ਦੀ ਜਿਹੜੀ ਉਹ ਡਿਟੇਲ ਸ਼ੋ ਹੋ ਜਾਏਗੀ। ਡਿਟੇਲ ਮੈਂ ਜਿਹੜੀ ਉਹ ਪ੍ਰਾਈਵੇਸੀ ਲਈ ਹਾਈਡ ਕੀਤੀ ਹੋਈ ਆ। Next proceed for face authentication the option ਹੈ, ਇਹ 'ਤੇ ਕਲਿੱਕ ਕਰਨਾ। ਇਸ ਤਰੀਕੇ ਨਾਲ ਅੱਗੇ ਐਗਰੀਮੈਂਟ ਆ ਜਿਹੜਾ, ਇਹਨੂੰ ਐਗਰੀ ਕਰ ਦੇਣਾ, I agree 'ਤੇ ਕਲਿੱਕ ਕਰਨਾ। ਇਹ ਵਾਲਾ ਜਿਹੜਾ ਪੇਜ ਹੈਗਾ, ਇਹਨੂੰ ਸਕਿਪ ਨਹੀਂ ਕਰਨਾ, ਪ੍ਰੋਸੀਡ 'ਤੇ ਮਿੰਟੋ ਮਿੰਟ ਕਲਿੱਕ ਨਹੀਂ ਕਰਨਾ, ਬੜੇ ਧਿਆਨ ਨਾਲ ਦੇਖਣਾ ਜੀ। ਇਹਦੇ ਵਿੱਚ ਦੱਸਿਆ ਗਿਆ ਵੀ ਫੇਸ ਅਥੈਂਟੀਕੇਸ਼ਨ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ। ਇੱਕ ਸਰਕਲ ਬਣਿਆ ਹੈਗਾ ਨੈਕਸਟ ਸਕਰੀਨ ਦੇ ਉੱਪਰ, ਜਿਹਦੇ ਵਿੱਚ ਫੇਸ ਜਿਹੜਾ ਉਹ ਸੈਂਟਰ ਵਿੱਚ ਸ਼ੋ ਹੋਣਾ ਚਾਹੀਦਾ, ਜ਼ਿਆਦਾ ਦੂਰ ਨਹੀਂ, ਜ਼ਿਆਦਾ ਕਲੋਜ਼ ਨਹੀਂ ਹੋਣਾ ਚਾਹੀਦਾ।
ਤੀਸਰਾ ਬੈਕ, ਸੌਰੀ, ਦੂਸਰਾ ਜਿਹੜਾ ਹੈਗਾ, ਬੈਕ ਸਾਈਡ 'ਤੇ ਕੋਈ ਵੀ ਲਾਈਟ ਨਾ ਪੈਂਦੀ ਹੋਵੇ ਜਿਹਦੇ ਨਾਲ ਫੇਸ ਜਿਹੜਾ ਕਲੀਅਰ ਨਜ਼ਰ ਨਾ ਆਉਂਦਾ ਹੋਵੇ, ਇਹ ਚੀਜ਼ ਦਾ ਵੀ ਧਿਆਨ ਰੱਖਣਾ। ਜੇ ਕਿਸੇ ਕੋਈ ਸਪੈਕਸ ਹੈ ਜਾਂ ਗਲਾਸਿਸ, ਸਨ ਗਲਾਸਿਸ ਲਗਾਏ ਹੋਏ ਆ, ਉਹ ਉਤਾਰਨੇ ਆ, ਠੀਕ ਹੈ ਜੀ। ਉਤਾਰ ਕੇ ਉਸ ਤੋਂ ਬਾਅਦ ਜਿਹੜੀ ਚੌਥਾ ਚੀਜ਼ ਜਿਹੜੀ ਹੈ ਧਿਆਨ ਰੱਖਣ ਦੀ ਲੋੜ ਹੈ ਵੀ ਜਦੋਂ ਸਕਰੀਨ ਦੇ ਸੈਂਟਰ 'ਚ ਫੇਸ ਸ਼ੋਅ ਹੋ ਰਿਹਾ, then ਅੱਖਾਂ ਨੂੰ ਬਲਿੰਕ ਕਰਨਾ, ਝਪਕਣਾ, ਠੀਕ ਹੈ। ਅੱਖਾਂ ਝਪਕਣ ਨਾਲ ਫੋਟੋ ਜਿਹੜੀ ਉਹ ਕੈਪਚਰ ਹੋ ਜਾਏਗੀ। ਨੈਕਸਟ ਚੈੱਕ ਬਾਕਸ ਹੈ ਇੱਥੇ, ਇੱਥੇ ਕਲਿੱਕ ਕਰਕੇ ਨਾਲ ਹੀ ਪ੍ਰੋਸੀਡ 'ਤੇ ਕਲਿੱਕ ਕਰ ਦੇਣਾ। ਇਸ ਤਰੀਕੇ ਨਾਲ ਸਰਕਲ ਬਣਿਆ ਆ ਗਿਆ, ਜਿਵੇਂ ਪਿਛਲੇ ਪੇਜ 'ਤੇ ਦੱਸਿਆ ਗਿਆ ਸੀਗਾ। ਉੱਪਰ ਫੇਰ ਲਿਖਿਆ ਹੋਇਆ "ਪਲੀਜ਼ ਬਲਿੰਕ ਟੂ ਕੈਪਚਰ", ਠੀਕ ਹੈ ਜੀ। ਫੇਸ ਸੈਂਟਰ ਵਿੱਚ ਸ਼ੋਅ ਹੋ ਰਿਹਾ ਹੋਵੇ, ਠੀਕ ਹੈ। ਜਦੋਂ ਸੈਂਟਰ 'ਚ ਸ਼ੋਅ ਹੋ ਰਿਹਾ, then ਅੱਖਾਂ ਜਦੋਂ ਝਪਕੀਆਂ ਜਾਣਗੀਆਂ, ਨਾਲ ਹੀ ਉਸੇ ਵੇਲੇ ਫੋਟੋ ਜਿਹੜੀ ਉਹ ਕੈਪਚਰ ਹੋ ਜਾਏਗੀ ਅਤੇ ਉਹ ਜਿਹੜਾ ਆਧਾਰ ਕਾਰਡ 'ਤੇ ਜਿਹੜੀ ਫੋਟੋ ਹੈ ਉਹਦੇ ਨਾਲ ਮੈਚ ਹੋਏਗੀ, ਠੀਕ ਹੈ ਜੀ। ਮੈਚ ਹੋਣ ਤੋਂ ਬਾਅਦ ਜੇ ਫੇਲਡ ਹੋ ਜਾਂਦੀ ਹੈ ਬਾਈ ਚਾਂਸ, ਨਹੀਂ ਸਹੀ, then ਤੁਸੀਂ ਦੁਬਾਰਾ ਇਹਨੂੰ ਰੀਟਰਾਈ ਕਰ ਲੈਣਾ। ਜਦੋਂ ਸਕਸੈਸ ਹੋ ਜਾਏਗੀ, ਇਸ ਤਰੀਕੇ ਨਾਲ ਤੁਹਾਨੂੰ ਮੈਸੇਜ ਆ ਜਾਏਗਾ ਵੀ ਤੁਹਾਡਾ ਸਕਸੈਸਫੁਲੀ ਜਿਹੜਾ ਹੈਗਾ O T R ਜਿਹੜਾ ਉਹ ਹੋ ਚੁੱਕਾ, ਫੇਸ ਅਥੈਂਟੀਕੇਸ਼ਨ ਹੋ ਚੁੱਕੀ ਹੈ, ਠੀਕ ਹੈ। ਅਤੇ ਜਿਹੜਾ ਮੋਬਾਈਲ ਨੰਬਰ ਵਿੱਚ ਰਜਿਸਟਰਡ ਆ ਤੁਹਾਡਾ, ਉਹਦੇ ਉੱਪਰ I D ਅਤੇ ਪਾਸਵਰਡ, ਠੀਕ ਹੈ, ਉਹ ਦੋਨੋਂ ਚੀਜ਼ਾਂ ਜਿਹੜੀਆਂ ਉਹ ਭੇਜ ਦਿੱਤੀਆਂ ਗਈਆਂ। I D ਤੁਹਾਨੂੰ ਇੱਥੇ ਵੀ ਉੱਪਰ ਸ਼ੋਅ ਹੋ ਜਾਣੀ ਹੈ ਵੀ ਤੁਹਾਡੀ I D ਕੀ ਹੈਗੀ ਹੈ, O T R reference number ਕੀ ਹੈਗਾ, ਉਹ ਇੱਥੋਂ ਵੀ ਨੋਟ ਕਰ ਸਕਦੇ ਹੋ ਅਤੇ ਤੁਹਾਨੂੰ ਜਿਹੜਾ ਉਹ ਐਸ ਐਮ ਐਸ ਰਾਹੀਂ ਵੀ ਪ੍ਰਾਪਤ ਹੋ ਜਾਏਗਾ, ਨਾਲ ਪਾਸਵਰਡ ਵੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਲੌਗਇਨ ਕਰਕੇ ਸਕਾਲਰਸ਼ਿਪ ਅਪਲਾਈ ਕਰਨੀ ਹੈ, ਠੀਕ ਹੈ ਜੀ। ਸਕਾਲਰਸ਼ਿਪ ਅਪਲਾਈ ਕਿਵੇਂ ਕਰਨੀ ਹੈ ਜਾਂ ਉਸ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਿਵੇਂ ਕਰਨੀ ਹੈ, ਇਹਦੀਆਂ ਵੀਡੀਓ ਆਲਰੇਡੀ ਬਣੀਆਂ ਹੋਈਆਂ, ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਲਿੰਕ ਮਿਲ ਜਾਏਗਾ, ਉਹ ਤੋਂ ਦੇਖ ਕੇ ਰਜਿਸਟ੍ਰੇਸ਼ਨ ਕਰਨੀ ਹੈ। ਪਹਿਲਾ ਸਟੈਪ ਰਜਿਸਟ੍ਰੇਸ਼ਨ, ਦੂਸਰਾ ਸਟੈਪ O T R, third ਹੈਗਾ ਅਪਲਾਈ ਫॉर ਸਕਾਲਰਸ਼ਿਪ, ਠੀਕ ਹੈ ਜੀ। ਇਹ ਇਹ ਤਿੰਨ ਸਟੈਪ ਜਿਹੜੇ ਆ ਇਸ ਵਾਰੀ ਫੋਲੋ ਕਰਨੇ ਆ ਬੱਚੇ ਦੀ ਸਕਾਲਰਸ਼ਿਪ ਅਪਲਾਈ ਕਰਨ ਲਈ। ਅਤੇ ਇਹ ਜਿਹੜੀ O T R ਆ, ਇਹ ਜਿਹੜੇ ਪਹਿਲਾਂ ਤੋਂ ਰਜਿਸਟਰ ਬੱਚੇ ਨੇ ਜਾਂ ਇਸ ਸਾਲ ਰਜਿਸਟਰ ਹੋ ਰਿਹਾ, ਸਾਰਿਆਂ ਲਈ ਕੰਪਲਸਰੀ ਹੈ, ਜ਼ਰੂਰੀ ਹੈ। ਧੰਨਵਾਦ ਜੀ।